ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਮੈਂ ਜਸਵੀਰ ਸਿੰਘ ਘਨੌਲੀ। ਇਹ ਚੰਦਪੁਰ ਡਕਾਲਾ ਵਿਖੇ ਫੁੱਟਬਾਲ ਟੂਰਨਾਮੈਂਟ ਚੱਲ ਰਿਹਾ ਤੇ ਇਸ ਸਵਾਗਤ ਲਈ ਖੜੇ ਆ। ਦੇਖੋ ਜੀ, ਇਹ ਮੰਤਰੀ ਜੀ ਕੋਈ ਆ ਰਹੇ ਤੇ ਇਹ ਸਾਰੇ ਸਵਾਗਤ ਲਈ ਨੌਜਵਾਨ ਖੜੇ ਆ ਤੇ ਇਹਨਾਂ ਨਾਲ ਗੱਲਬਾਤ ਵੀ ਕਰਾਂਗੇ ਤੇ ਕਿਆ ਕਹਿੰਦੇ ਹਨ ਤੇ ਸਰਪੰਚ ਤੇ ਇਹਨਾਂ ਨਾਲ ਗੱਲਬਾਤ ਕਰਾਂਗੇ।
ਲਓ ਜੀ, ਹਰਦੀਪ ਸਿੰਘ ਮੁੰਡੀਆ, ਮਾਲੀਆ ਪੁਨਰਵਾਸ ਮੰਤਰੀ ਪੰਜਾਬ, ਨਾਲ MLA advocate Chadha ਤੇ ਸਵਾਗਤ ਕਰਦੇ ਪਿੰਡ ਵਾਸੀ ਤੇ
ਸਰਦਾਰ ਧੰਨਵਾਦ ਐਡਵਾਂਸ ਮੈਂਬਰ ਸੁਖਵਿੰਦਰ ਸਿੰਘ ਜੀ ਸੁੱਖੀ, ਜਸਵੀਰ ਸਿੰਘ ਜੀ ਕਾਲਾ, ਤਹਿਸੀਲਦਾਰ ਸਾਹਿਬ ਗੁਰਮੈਲ ਸਿੰਘ ਜੀ, ਉਹਨਾਂ ਦਾ ਵੀ ਧੰਨਵਾਦ ਹੈ। ਤਾੜੀ ਲਾ ਬਾਈ ਜ਼ੋਰਦਾਰ।
ਸਾਡੇ ਅੱਜ ਦੇ ਚੀਫ ਗੈਸਟ ਪਹੁੰਚ ਚੁੱਕੇ ਹਨ। ਦੋਨੇ ਟੀਮਾਂ ਲਾਈਨ ਅਪ ਹੋ ਜਾਣ ਇਸ ਤੋਂ ਬਾਅਦ।
ਬੈਠ ਜਾਓ ਜੀ।
ਦੇ ਨਾਲ ਜਿੰਨੀਆਂ ਵੀ ਸਤਿਕਾਰਯੋਗ ਸ਼ਖਸੀਅਤਾਂ ਦੇ ਖੇਡ ਮੇਲੇ ਤੇ ਪਹੁੰਚੇ, ਮੋਸਟ welcome, ਜੀ ਆਇਆਂ ਨੂੰ ਆਖਦੇ ਆ। ਆਓ ਜੀ, ਖਿਡਾਰੀ ਵੀਰਾਂ ਦੇ ਨਾਲ ਜਾਣ ਪਹਿਚਾਣ ਜਿਹੜੀ ਕੀਤੀ
ਅੰਪਾਇਰ ਸਾਹਿਬ, ਟੀਮਾਂ ਲਾਈਨ ਅਪ ਕਰਵਾ ਲੈਣ। ਦੋਨੇ ਟੀਮਾਂ ਨੂੰ ਰਿਕੁਐਸਟ ਆ, ਲਾਈਨ ਅਪ ਹੋ ਜਾਓ ਭਾਜੀ। ਸਾਰੀ ਟੀਮ ਲਾਈਨ ਅਪ ਹੋ ਜਾਓ। ਰੋਪੜ ਤੇ ਥਲੀ ਦੀ ਟੀਮ ਨੂੰ ਬੇਨਤੀ ਹੈ।
ਤੇ ਪਹੁੰਚਿਆ, ਕੱਲ ਵੱਡੀ ਹਾਜ਼ਰੀ ਲਵਾਈ ਹੈ ਮਾਲਵਿੰਦਰ ਸਿੰਘ ਜੀ ਕੰਗ ਸਾਹਿਬ, ਐਮਪੀ ਸਾਹਿਬ ਸ਼੍ਰੀ ਅਨੰਦਪੁਰ ਸਾਹਿਬ ਹਲਕਾ ਆਮ ਆਦਮੀ ਪਾਰਟੀ ਦੇ। ਜਿੰਨੀਆਂ ਵੀ ਸਤਿਕਾਰਯੋਗ ਸ਼ਖਸੀਅਤਾਂ ਪਹੁੰਚੀਆਂ, ਖਿਡਾਰੀ ਵੀਰਾਂ ਦੇ ਨਾਲ ਜਾਣ ਪਹਿਚਾਣ ਕੀਤੀ ਜਾਊਗੀ। ਜੀ ਪਾਲਾ, ਬਲਾਕ ਪ੍ਰਧਾਨ ਹਲਕਾ ਰੂਪਨਗਰ, ਲਲਿਤ ਸੈਣੀ ਜੀ ਜ਼ਿਲ੍ਹਾ ਪ੍ਰਧਾਨ, ਕੈਮਰੇ ਦੀ ਹੱਥ ਦੇ ਵਿੱਚ ਪਹੁੰਚ ਕੀਤੀ ਗਈ ਹੈ। ਬਹੁਤ ਵੱਡਾ ਜਿਹੜਾ ਧੰਨਵਾਦ ਹੈ।
ਹਾਂਜੀ, MLA ਸਾਹਿਬ।
ਇੱਕ ਤਾੜੀ ਦਾ ਪਹਿਲਾਂ ਜਿਹੜਾ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਜੀ ਮੁੰਡੀਆ ਸਾਹਿਬ ਨੂੰ ਦਿੱਤਾ ਜਾ ਰਿਹਾ, ਜਿਹੜੀ ਵੀ ਇਲਾਕੇ ਦੀਆਂ ਸਮੱਸਿਆਵਾਂ ਹਲਕਾ ਰੂਪਨਗਰ ਔਰ ਨਾਲ ਜਿੰਨੇ ਵੀ ਕਲੱਬ ਮੈਂਬਰ ਵੀਰ ਸਾਡੇ।
ਮੰਤਰੀ ਪੰਜਾਬ, ਜਿਨ੍ਹਾਂ ਕੋਲ ਕਿ ਵਾਟਰ ਸਪਲਾਈ ਸੈਨੀਟੇਸ਼ਨ।
ਲਓ ਜੀ, ਰੋਪੜ ਦੀ ਟੀਮ ਜਿੱਤ ਚੁੱਕੀ ਹੈ ਚੰਦਪੁਰ ਡਕਾਲੇ ਦਾ ਫੁੱਟਬਾਲ ਟੂਰਨਾਮੈਂਟ, ਮਨਾ ਰਹੇ ਨੇ ਜਸ਼ਨ।
ਭਾਈ ਲਾਓ ਤਾੜੀ ਜ਼ੋਰਦਾਰ। MLA ਸਾਹਿਬ ਸ਼੍ਰੀ ਦਿਨੇਸ਼ ਚੱਢਾ ਜੀ, ਹਲਕਾ ਰੂਪਨਗਰ। ਪਰ ਉਧਰ ਮੈਂ ਵੇਖਦਾ ਵੀ ਗਰਾਊਂਡ ਦੇ ਵਿੱਚ ਰੋਪੜ ਦੀ ਟੀਮ ਬਈ ਜਿੱਤ ਗਈ। ਪਹਿਲਾ ਇਨਾਮ, ਤਾੜੀ ਜ਼ੋਰਦਾਰ ਲੱਗਣੀ ਚਾਹੀਦੀ ਹੈ।
ਅਸੀਂ ਕਲੱਬ ਵੱਲੋਂ
ਚਾਹੀਦੀ ਹੈ। ਬਹੁਤ ਵੱਡੀ ਮੁਬਾਰਕ ਟੀਮ ਨੂੰ।
ਥਲੀ ਦੀ ਟੀਮ ਦੀ ਮੈਚ ਤੇ ਮੈਨ ਆਫ the tournament ਮੁੰਡਾ ਹੈ ਰੋਪੜ ਦੀ ਟੀਮ ਦਾ।
ਜ਼ਿਲ੍ਹਾ ਰੋਪੜ।
ਮਾਨ ਜੀ ਨੇ ਨੌਜਵਾਨਾਂ ਨੂੰ ਖੇਡਾਂ ਵੱਲ ਦੁਬਾਰਾ ਜੋੜਿਆ। ਸੋ ਅੱਜ ਤੁਹਾਡੇ ਦਸ਼ਮੇਸ਼ ਸਪੋਰਟਸ ਕਲੱਬ 'ਚ ਪਹੁੰਚੇ ਹਾਂ, ਬੜੀ ਖੁਸ਼ੀ ਹੋ ਰਹੀ ਹੈ ਕਿ ਖੇਡਾਂ ਵੱਲ ਨੌਜਵਾਨਾਂ ਦਾ ਧਿਆਨ। ਤੇ ਮੈਂ ਸਰਪੰਚ ਸਾਹਿਬ ਨੂੰ ਪੁੱਛ ਰਿਹਾ ਸੀ, ਕਹਿੰਦੇ ਹਰ ਰੋਜ਼ ਇੱਥੇ ਪ੍ਰੈਕਟਿਸ ਹੁੰਦੀ ਹੈ, ਹਰ ਰੋਜ਼ ਹੀ ਇਸ ਗਰਾਊਂਡ ਨੂੰ ਫਾਇਦਾ ਲਿਆ ਜਾਂਦਾ ਹੈ। ਸੋ MLA ਸਾਹਿਬਾਨ ਨੇ ਜਿਹੜੀਆਂ ਮੰਗਾਂ ਵਾਟਰ ਸਪਲਾਈ ਦੀਆਂ ਗਰਾਊਂਡ ਵਾਸਤੇ ਰੱਖੀਆਂ, ਉਹ ਬਹੁਤ ਜਲਦੀ ਕੰਮਾਂ ਦੀ ਸ਼ੁਰੂਆਤ ਹੋ ਜਾਏਗੀ। ਮੈਂ ਤੁਹਾਨੂੰ ਆਪਣੇ ਵੱਲੋਂ ਤੁਹਾਡਾ ਯਕੀਨ ਦਿਵਾਉਂਦਾ।
ਜਿਹੜੀਆਂ ਦੋ ਸੜਕਾਂ MLA ਸਾਹਿਬ ਨੇ ਕਿਹਾ, ਮੈਂ ਅੱਜ ਹੀ ਹੁਣੇ ਗੱਡੀ 'ਚ ਬੈਠ ਕੇ DC ਸਾਹਿਬ ਨੂੰ ਕਾਲ ਕਰਦਾ, 2-3 ਦਿਨ ਦੇ ਵਿੱਚ ਉਹਦੇ ਕੰਮ ਰੋਡ ਦੀ ਸ਼ੁਰੂਆਤ ਹੋ ਜਾਏਗੀ। ਸੋ ਨਾਲ ਸਾਡੇ ਸੈਣੀ ਪਰਿਵਾਰ, ਕਿਉਂਕਿ ਮੈਂ ਹਰਦੀਪ ਮੁੰਡੀਆਂ ਮੇਰਾ ਪਿੰਡ ਹੈ, ਮੈਂ ਖੁਦ ਸੈਣੀ ਹਾਂ। ਪਿਛਲਾ ਡਿਸਟ੍ਰਿਕਟ ਮੇਰਾ ਹੁਸ਼ਿਆਰਪੁਰ ਦੇ ਕੋਲ ਮੇਰਾ ਪਿੰਡ ਹੈ। ਲੁਧਿਆਣੇ ਆ ਕੇ ਕਰਮ ਭੂਮੀ 'ਚ ਬੈਠ ਕੇ ਸੇਵਾ ਕੀਤੀ, ਪਰਮਾਤਮਾ ਨੇ ਸੇਵਾ ਨੂੰ ਫਲ ਲਾਇਆ। ਸੋ ਮੈਂ ਤਾਂ ਦੱਸ ਰਿਹਾ ਕਿ ਹੈ ਮੈਂ ਵੀ ਸੈਣੀ, ਤੇ ਅੱਜ ਰੋਪੜ ਵਿੱਚ 35% ਸੈਣੀ ਪਰਿਵਾਰ ਹੈ, ਸੈਣੀ ਭਵਨ ਬਣਿਆ ਹੋਇਆ, ਤੇ ਮੈਂ 5 ਲੱਖ ਰੁਪਈਆ ਜਿਹੜਾ ਆਪਣੇ ਫੰਡ ਤੋਂ ਸੈਣੀ ਭਵਨ ਨੂੰ ਦੇ ਕੇ ਜਾ ਰਿਹਾ। ਸੋ ਬੇਨਤੀ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਸਾਰੀ ਸੇਵਾਦਾਰ ਬਣ ਕੇ ਸੇਵਾ ਕਰ ਰਹੀ ਹੈ। ਤੁਸੀਂ ਦੇਖਿਆ ਹੋਣਾ ਕਿ MLA ਦਿਨੇਸ਼ ਚੱਢਾ ਜੀ, ਨੌਜਵਾਨ ਸਾਡਾ ਭਰਾ, ਜਿਹੜਾ ਪੂਰੀ ਇਮਾਨਦਾਰੀ ਨਾਲ ਸੇਵਾਦਾਰ ਬਣ ਕੇ ਸ਼ੁਰੂਆਤ ਤੋਂ ਹੀ ਕਿੱਥੇ ਪਾਰਟੀ ਦੀ ਸੇਵਾ ਕੀਤੀ ਤੇ ਜਦੋਂ ਦੇ MLA ਬਣੇ, ਇੱਕ ਇੱਕ ਕੰਮ ਇਹਨਾਂ ਦੇ ਕਹਿੰਦੇ ਪੁਆਇੰਟਾਂ ਤੇ ਆ, ਇੱਕ ਇੱਕ ਕੰਮ ਜਿਹੜਾ ਇਹਨਾਂ ਦੇ ਧਿਆਨ 'ਚ ਹੈ ਤੇ ਕਿੰਨੇ ਕੰਮ ਇਹਨਾਂ ਨੇ ਕਰਵਾਏ। ਸੋ ਇਹ ਹੁੰਦੇ ਨੇ ਜਿਹੜੇ ਸੇਵਾਦਾਰ ਬਣ ਕੇ ਜਿਹੜੇ ਆਪਣੇ ਹਲਕੇ ਨੂੰ ਚਮਕਾਉਂਦੇ ਆ। ਸੋ ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਕਿ ਇਸ ਭਰਾ ਦਾ ਸਾਥ ਹਮੇਸ਼ਾ ਰੱਖਣਾ, ਜਿਹੜੀ ਵੀ ਤੁਸੀਂ ਮੰਗ ਕਰੋਗੇ। ਮੈਂ ਪੰਜਾਬ ਸਰਕਾਰ ਦੇ ਵਿੱਚ ਮੰਤਰੀ ਹਾਂ, ਸੋ ਮੈਂ ਤੇ ਵੀ ਭਰਾਵਾਂ ਦਾ ਹੀ ਸਾਰਿਆਂ ਦਾ ਸਾਥ ਕਵਾਂਗਾ, ਕਿਉਂਕਿ ਇਹਨਾਂ ਨੇ ਪਾਰਟੀ ਦੀ ਜਿੰਦ ਜਾਨ ਲਾਈ, ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਤੇ ਅੱਜ ਅਸੀਂ ਸਾਰੇ ਸਰਕਾਰ ਦੇ ਵਿੱਚ ਕੋਈ MLA ਸਾਹਿਬਾਨ ਦੀ ਸੇਵਾ ਨਿਭਾ ਰਿਹਾ, ਕੋਈ ਮੰਤਰੀ ਸਾਹਿਬ ਦੀ ਸੇਵਾ ਨਿਭਾ ਰਿਹਾ, ਪਰ ਹੈ ਸਾਰਾ ਕੁਝ ਇਹ ਤੁਹਾਡੇ ਪੰਜਾਬ ਦੇ ਮੇਰੇ ਭੈਣ ਭਰਾਵਾਂ ਦਾ, ਬਜ਼ੁਰਗਾਂ ਦਾ ਆਸ਼ੀਰਵਾਦ ਹੈ। ਸੋ ਇਹ MLA ਸਾਹਿਬ ਦੀ ਪੁਰਾਣੀ ਮਿਹਨਤ ਹੈ। ਸੋ ਮੈਂ ਤੁਹਾਨੂੰ ਇਹੀ ਬੇਨਤੀ ਕਰਾਂਗਾ ਕਿ ਜਿਹੜਾ ਵੀ ਕੰਮ ਤੁਸੀਂ ਰੋਪੜ ਹਲਕੇ ਲਈ, ਕਿਉਂਕਿ ਮੈਂ ਅੱਜ ਚੰਦਪੁਰ ਦੇ ਵਿੱਚ ਖੜਾ, ਚੰਦਪੁਰ ਡਕਾਲਾ ਵਿੱਚ ਖੜੇ ਆ, ਕੋਈ ਵੀ ਕੰਮ ਹੋਏਗਾ ਪੂਰੇ ਹਲਕੇ ਲਈ MLA ਸਾਹਿਬ ਨੂੰ ਮੈਂ ਬੇਨਤੀ ਕਰਦਾ ਕਿ ਤੁਹਾਡਾ ਭਰਾ ਹਰ ਕੰਮ ਤੁਹਾਡੇ ਨਾਲ ਕਰਾਉਣ ਦਾ ਵਾਅਦਾ ਕਰੂਗਾ। ਸੋ ਮੈਂ ਇੰਨਾ ਕਹਿੰਦਾ ਤੁਹਾਨੂੰ ਸਾਰਿਆਂ ਨੂੰ ਮਿਲ ਕੇ ਸੜਕਾਂ ਜਿਹੜੀਆਂ MLA ਸਾਹਿਬ ਕਹਿੰਦੇ 2 ਦਿਨ ਸ਼ੁਰੂ ਕਰਾ ਦਿਓ, ਕੱਲ੍ਹ ਦੀ ਛੁੱਟੀ ਹੈ, ਮੈਨੂੰ ਆਸ ਹੈ ਕਿ ਪਰਸੋਂ ਕੰਮ ਸ਼ੁਰੂਆਤ ਹੋ ਜਾਊ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।